ਦੂਰ, ਓ ਮੇਰਾ ਰੱਬਾ।
D T O ਹਰਖ ਗਿਆ, D T O ਹਰਖ ਗਿਆ।
ਤੇ ਆਕਾਸ਼ ਫੌਜੀ, ਉਹ ਕਹਿੰਦੇ ਜਿੱਧਰ ਮਰਜ਼ੀ ਜੱਫਾ ਲੱਗੇ, ਹਰੇਕ ਜੱਫੇ ਦਾ ਇੱਕ ਇੱਕ ਹਜ਼ਾਰ ਦਿੱਤਾ ਜਾਊਗਾ, ਇੱਕ ਇੱਕ ਹਜ਼ਾਰ। ਇੱਕ ਪਾਸੇ ਸ਼ੇਰਾ ਸਭਰਾਵਾਂ ਵਾਲਾ ਭਰਾ ਸਾਡਾ, ਵੱਡੇ ਪੱਧਰ ਤੇ ਟੀਮ ਬਣੀ ਆ। ਆ ਚੱਕ ਲਈ ਚਲਾਨ ਬੁੱਕ, ਆ ਚੱਕ ਲਈ ਚਲਾਨ ਬੁੱਕ, ਆ ਚੱਕ ਲਈ ਚਲਾਨ ਬੁੱਕ। ਏ ਅਰਸ਼ ਸੁਖਮਨ, ਸੁਖਮਨ ਅਰਸ਼, ਪਰੇ ਹੋ ਜਾ, ਪਰੇ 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 ਪਰੇ। ਆਹ ਸਿਰਾ ਹੁੰਦਾ ਵੇਖੋ, ਆਹ ਸਿਰਾ ਹੁੰਦਾ ਵੇਖੋ ਮੇਰੇ ਮਿੱਤਰੋ, ਸਿਰਾ ਹੋਇਆ ਪਿਆ। ਉਧਰ ਸਾਡੇ ਵੀਰ ਨੇ
ਲਓ ਇਧਰਲੇ ਪਾਸੇ ਅਰਬਲ ਘੋੜਾ ਨੌਜਵਾਨ ਕਬੱਡੀ ਪਾਵੇਗਾ ਖੇਡ ਮੈਦਾਨ ਦੇ ਵਿੱਚ।
ਉਹ ਪਹਿਲਾ ਮੈਚ ਵੀ ਹਰਜੀਤ ਐਨ ਸਿਰੇ ਦਾ ਖੇਡਿਆ ਗਿਆ, ਆ ਦੂਜਾ ਮੈਚ ਵੀ ਕਹਿੰਦੇ ਐਨ ਸਿਰੇ ਦਾ। ਡੀਟੀਓ ਅਰਸ਼ ਗੁਲਜਾਰੀ, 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 ਗੁਲਜਾਰੀ। ਏ ਮੇਰਿਆ ਰੱਬਾ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ, ਢੇਰੀਆਂ ਦੂਰ। ਓ ਮੇਰਿਆ ਰੱਬਾ।
ਡੀਟੀਓ ਹਰਖ ਗਿਆ, ਡੀਟੀਓ ਹਰਖ ਗਿਆ। ਕਹਿੰਦਾ ਉਹ ਕੋਈ ਗਲਤੀ ਨਹੀਂ ਚਲਾਨ ਜਿਹੜੇ ਕੱਟੇ ਤੇ ਅੱਜ।